ਰੈਡੀ। ਜਦੋਂ ਕੋਈ ਖਾਸ ਦਿਨ ਕਿਸੇ ਖਾਸ ਵਿਅਕਤੀ, ਘਟਨਾ, ਵਿਸ਼ੇ ਆਦਿ ਲਈ ਰਾਖਵਾਂ ਰੱਖਿਆ ਜਾਂਦਾ ਹੈ ਤਾਂ ਇਸ ਦਾ ਕਾਰਨ ਵੀ ਖਾਸ ਹੁੰਦਾ ਹੈ ਡੰਡੀ। ਉਸ ਦਿਨ ਉਸ ਵਿਸ਼ੇ ਬਾਰੇ ਵੱਧ ਤੋਂ ਵੱਧ ਜਨਤਾ ਨੂੰ ਜਾਗਰਿਤ ਕਰਨਾ ਮੁੱਖ ਮਕਸਦ ਹੁੰਦਾ ਹੈ ਡੰਡੀ। ਉਸ ਉੱਤੇ ਹੋਰ ਖੋਜ ਅਤੇ ਚਰਚਾ ਹੁੰਦੀ ਹੈ ਅਤੇ ਉਸਦੇ ਵਿਕਾਸ ਦੀਆਂ ਸੰਭਾਵਨਾਵਾਂ ਹੋਰ ਤੇਜ਼ ਹੋ ਜਾਂਦੀਆਂ ਹਨ ਡੰਡੀ। 28 ਫਰਵਰੀ 1928 ਨੂੰ ਭਾਰਤ ਦਾ ਮਹਾਨ ਦਿਨ ਸੀ, ਜਿਸ ਦਿਨ ਸਰ ਚੰਦਰ ਸ਼ੇਖਰ ਨੇ ਮਹਾਨ ਰਮਨ ਪ੍ਰਭਾਵ ਦੀ ਖੋਜ ਕੀਤੀ ਡੰਡੀ। ਇਸ ਮਹੱਤਵਪੂਰਨ ਖੋਜ ਕਰਕੇ ਹੀ ਹਰ ਸਾਲ ਭਾਰਤ ਵਿੱਚ ਵਿਗਿਆਨ ਦਿਵਸ ਮਨਾਇਆ ਜਾਂਦਾ ਹੈ ਡੰਡੀ। ਇਹ ਭਾਰਤ ਦੇ ਵਿਗਿਆਨੀ ਸੀ.ਵੀ. ਰਮਨ ਦੀ ਖੋਜ ਰਮਨ ਪ੍ਰਭਾਵ ਦੀ ਯਾਦ ਨੂੰ ਤਾਜ਼ਾ ਕਰਨ ਲਈ ਰੱਖਿਆ ਗਿਆ ਹੈ ਡੰਡੀ। ਰਮਨ ਦੀ ਇਸ ਖੋਜ ਲਈ ਉਹਨਾਂ ਨੂੰ 1930 ਵਿੱਚ ਮਾਣਮੱਤਾ ਨੋਬਲ ਇਨਾਮ ਪ੍ਰਾਪਤ ਹੋਇਆ ਸੀ ਡੰਡੀ। National Council of Science and Technology ਨੇ 1986 ਵਿੱਚ ਭਾਰਤ ਸਰਕਾਰ ਨੂੰ 28 ਫਰਵਰੀ ਦੇ ਦਿਨ ਨੂੰ ਰਾਸ਼ਟਰੀ ਸਾਇੰਸ ਦਿਵਸ ਵਜੋਂ ਐਲਾਨ ਕਰਨ ਦਾ ਸੁਝਾਅ ਦਿੱਤਾ ਸੀ ਡੰਡੀ। ਅੱਜ ਇਹ ਦਿਵਸ ਭਾਰਤ ਦੇ ਸਾਰੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਅਤੇ ਹੋਰ ਵਿੱਦਿਅਕ, ਵਿਗਿਆਨਕ, ਟੈਕਨੀਕਲ, ਮੈਡੀਕਲ ਅਤੇ ਖੋਜ ਕਾਰਜ ਸੰਸਥਾਵਾਂ ਵਿੱਚ ਮਨਾਇਆ ਜਾਂਦਾ ਹੈ ਡੰਡੀ। 28 ਫਰਵਰੀ 1987 ਨੂੰ ਪਹਿਲੇ ਸਾਇੰਸ ਦਿਵਸ ਉੱਤੇ ਨੈਸ਼ਨਲ ਕੌਂਸਲ ਫਾਰ ਸਾਇੰਸ ਅਤੇ ਟੈਕਨਾਲੋਜੀ ਨੇ ਸਾਇੰਸ ਦੇ ਸੰਚਾਰ ਅਤੇ ਪ੍ਰਸਾਰ ਹਿੱਤ ਵਿਲੱਖਣ ਕੰਮ ਕਰਨ ਵਾਲਿਆਂ ਲਈ ਰੈਡੀ ਇਨਾਮ ਐਲਾਨੇ ਡੰਡੀ। ਇਹ ਇਨਾਮ ਨਿੱਜੀ, ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ ਨੂੰ ਸਾਇੰਸ ਦੇ ਕੰਮ ਕਰਨ ਵਾਲਿਆਂ ਨੂੰ ਦਿੱਤੇ ਜਾਂਦੇ ਹਨ ਡੰਡੀ। 28 ਫਰਵਰੀ 2009 ਨੂੰ ਭਾਰਤ ਦੇ ਵਿਗਿਆਨ ਅਤੇ ਤਕਨਾਲੋਜੀ ਵਿਭਾਗ ਨੇ ਪੰਜ ਸੰਸਥਾਵਾਂ ਨੂੰ National Award for Science Communication ਦੇ ਕੇ ਉਹਨਾਂ ਦੀ ਵਿਗਿਆਨ ਪ੍ਰਤੀ ਦੇਣ ਨੂੰ ਸਨਮਾਨਿਤ ਕੀਤਾ ਡੰਡੀ। ਇਸ ਤਰ੍ਹਾਂ ਦਾ ਸਭ ਤੋਂ ਵੱਡਾ ਇਨਾਮ ਵਿਕਰਮ ਸਾਰਾਭਾਈ ਕਮਿਊਨਿਟੀ ਸਾਇੰਸ ਸੈਂਟਰ ਨੂੰ ਇਸਦੇ ਵਿਗਿਆਨ ਸੰਬੰਧੀ ਸਿੱਖਣ ਸਮੱਗਰੀ ਤਿਆਰ ਕਰਨ ਅਤੇ ਵਿਗਿਆਨ ਦੀ ਪੜ੍ਹਾਈ ਲਈ ਟ੍ਰੇਨਿੰਗਾਂ ਦਾ ਸੰਚਾਲਨ ਕਰਨ ਲਈ ਦਿੱਤਾ ਗਿਆ ਸੀ ਡੰਡੀ। ਹਰ ਸਾਲ ਵਿਗਿਆਨ ਦਿਵਸ ਦਾ ਇੱਕ ਥੀਮ ਰੱਖਿਆ ਜਾਂਦਾ ਹੈ ਅਤੇ ਫਿਰ ਪੂਰਾ ਸਾਲ ਉਸ ਥੀਮ ਨਾਲ ਸੰਬੰਧਿਤ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਹਨ ਡੰਡੀ। ਇਸ ਸਾਲ ਦਾ ਥੀਮ ਵਿਗਿਆਨ ਵਿੱਚ ਲੋਕਾਂ ਦਾ ਵਿਸ਼ਵਾਸ ਪੈਦਾ ਕਰਨਾ ਹੈ ਡੰਡੀ। ਇਸ ਸਾਲ ਦੀਆਂ ਸਾਰੀਆਂ ਗਤੀਵਿਧੀਆਂ ਇਸ ਥੀਮ ਉੱਤੇ ਹੀ ਕੇਂਦਰਿਤ ਹੋਣਗੀਆਂ ਡੰਡੀ। ਇਸ ਅਧੀਨ ਜਿੱਥੇ ਅੰਧ ਵਿਸ਼ਵਾਸ ਅਤੇ ਹੋਰ ਗੈਰ ਵਿਗਿਆਨਕ ਤੱਥਾਂ ਨੂੰ ਵਿਗਿਆਨਕ ਦਲੀਲਾਂ ਰਾਹੀਂ ਛੁਡਾਉਣਾ ਸ਼ਾਮਿਲ ਹੋਵੇਗਾ, ਉੱਥੇ ਵਿਗਿਆਨ ਦੀਆਂ ਹਾਨੀਆਂ ਨੂੰ ਘਟਾਉਣਾ, ਭਰੋਸੇਯੋਗ ਵਿਗਿਆਨਿਕ ਸਰੋਤਾਂ ਦੀ ਜਾਣਕਾਰੀ ਨੂੰ ਪ੍ਰਚਾਰਨਾ ਅਤੇ ਸਰਕਾਰੀ ਅਤੇ ਗੈਰ ਸਰਕਾਰੀ ਸਾਧਨਾਂ ਰਾਹੀਂ ਲੋਕਾਂ ਨੂੰ ਵਿਗਿਆਨਕ ਸੋਚ ਦੇ ਧਾਰਨੀ ਬਣਾਉਣ ਦੇ ਯਤਨ ਕੀਤੇ ਜਾਣਗੇ ਡੰਡੀ। ਰਮਨ ਪ੍ਰਭਾਵ ਸੀ.ਵੀ. ਰਮਨ ਵੱਲੋਂ ਕੀਤੀ ਗਈ ਖਾਸ ਅਤੇ ਵਿਲੱਖਣ ਖੋਜ ਹੈ ਡੰਡੀ। ਰਮਨ ਪ੍ਰਭਾਵ ਦੀ ਖੋਜ ਦਾ ਸੰਬੰਧ ਪ੍ਰਕਾਸ਼ ਦੇ ਖਿੰਡਣ ਨਾਲ ਸੀ ਡੰਡੀ। ਜਦੋਂ ਪਾਰਦਰਸ਼ੀ ਮਾਧਿਅਮ ਵਿੱਚੋਂ ਲੰਘਣ ਵਾਲੇ ਪ੍ਰਕਾਸ਼ ਦਾ।